ਵਾਹਿਗੁਰੂ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਲੱਗੇ ਹਾਂ ਜੀ ਮਲਾਈ ਰਿੜਕਣ। ਆਪਣੇ ਦੋ ਡੋਂਗੇ ਹੋ ਗਏ ਸੀਗੇ ਮਲਾਈ ਦੇ ਤੇ ਮਲਾਈ ਆਪਾਂ ਐਡ ਕਰ ਲਈ ਜੀ ਵਿੱਚ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਜੀ। ਉਹੀ ਮਲਾਈ ਵਾਲੇ ਭਾਂਡੇ ਧੋ ਕੇ ਆਪਾਂ ਨੇ ਤੁਸਕ ਚ ਪਾ ਲਏ। ਲਓ ਜੀ, ਹੁਣ ਆਪਾਂ ਇਹਨੂੰ ਲਾਵਾਂਗੇ ਮਧਾਣੀ।
ਜ਼ਿਆਦੇ ਹੁੰਦਾ
ਲੈ ਪਲਾਓ ਮਧਾਣੀ, ਡੱਬਾ ਚੱਕੋ। ਲਓ ਜੀ, ਨਹੀਂ ਦੂਜੀ ਮਧਾਣੀ ਵੀ ਆਪਣੀ ਹੈਗੀ ਜਿਹੜੀ ਚਾਟੀ ਤੇ ਲਾਉਂਦੇ ਹੁੰਦੇ ਸੀ।
ਹੂੰ।
ਲਓ ਜੀ, ਆਪਾਂ ਆਲੇ ਦੁਆਲਿਓਂ ਕਰ ਲੈਂਦੇ ਹਾਂ ਸਾਫ਼। ਹੱਥ ਪੂੰਝ ਲਿਓ, ਗਿੱਲਾ ਨਾ ਲਾਇਓ ਪਲੱਗ ਨੂੰ, ਮਾੜਾ ਜਿਹਾ ਪੌਣੇ ਨਾਲ ਪੂੰਝ ਲਓ।
ਪੂੰਝਿਆ ਹੋਇਆ।
ਲਓ ਲਓ ਜੀ, ਸਵੇਰ ਦਾ ਟਾਈਮ ਆ ਤੇ ਆਪਣਾ ਆਟਾ ਵੀ ਗੁੰਨ ਕੇ ਤਿਆਰ ਆ। ਉਧਰ ਆਪਾਂ ਨੇ ਸਬਜ਼ੀ ਗਰਮ ਰੱਖੀ ਹੈ ਜੀ, ਨਾਲ ਦੀ ਨਾਲ ਬਣਾਵਾਂਗੇ ਗਰਮਾ ਗਰਮ ਫੁਲਕੇ ਤੇ ਨਾਲ ਦੀ ਨਾਲ ਆਪਣਾ ਬਣ ਜੂਗਾ ਜੀ ਮੱਖਣ ਤੇ ਮੱਖਣ ਦਾ ਘਿਓ ਬਣਾਵਾਂਗੇ। ਜਿਹੜੀ ਲੱਸੀ ਬਚਦੀ ਹੁੰਦੀ ਹੈ ਜੀ, ਉਹਦਾ ਆਪਾਂ ਪਨੀਰ ਬਣਾ ਲੈਂਦੇ ਹਾਂ ਵਿੱਚ ਅੱਧਾ ਕੁ ਕਿਲੋ ਦੁੱਧ ਪਾ ਕੇ। ਠੀਕ ਆ, ਲਿਓ ਜੀ। ਲਓ ਜੀ, ਇਹ ਸਾਡੀ ਮੰਮੀ ਦੇ ਦੋ ਕਿਚਨ ਨੇ। ਇੱਕ ਇਹ ਛੋਟੀ ਕਿਚਨ ਆਪਾਂ ਅੱਜ ਤੁਹਾਨੂੰ ਦਿਖਾਉਂਦੇ ਆ। ਵੈਸੇ ਲਗਾ ਜਿਹਾ ਤਾਂ ਪਿਆ ਹੋਇਆ, ਸਵੇਰ ਦਾ ਟਾਈਮ ਆ। ਛੋਟੀ ਕਿਚਨ ਆ, ਉੱਪਰ ਪੱਖਾ ਲੱਗਿਆ ਹੋਇਆ। ਤੇ ਉਹ ਸਾਡੀ ਮੰਮੀ ਦਾ ਹੈਗਾ ਜੀ ਗੀਜ਼ਰ, ਪਾਣੀ ਗਰਮ ਕਰਨ ਵਾਲਾ ਲੱਗਿਆ, ਨੀਚੇ ਸਿੰਕ ਨੇ, ਭਾਂਡਿਆਂ ਦੀ ਟੋਕਰੀ ਇੱਕ ਛੋਟੀ ਲਾਈ ਹੋਈ ਆ। ਸਾਡੀ ਮੰਮੀ ਦੀ ਰੱਖੀ ਹੋਈ ਡੋਲੀ, ਇੱਕ ਡੋਲੀਆਂ 'ਚ ਘਿਓ ਵਗੈਰਾ ਰੱਖ ਲੈਂਦੇ ਨੇ ਸਾਡੇ ਮੰਮੀ। ਇਹ ਛੋਟੀ ਰਸੋਈ ਆ ਜੀ, ਇਹਨੂੰ ਖਾਨੇ ਵਗੈਰਾ ਨਹੀਂ ਲਵਾਏ। ਤੇ ਇੱਕ ਇੱਧਰ ਸੈਲਫ ਬਣੀ ਹੋਈ ਆ, ਇਹਦੇ ਉੱਪਰ ਵੀ ਜਿਵੇਂ ਆਪਾਂ ਦੁੱਧ ਬੋਇਲ ਕਰਕੇ ਰੱਖ ਦਿੰਦੇ ਹਾਂ।
ਤੇ ਉੱਪਰ ਮਸ਼ੀਨ ਰੱਖੀ ਹੋਈ ਆ। ਇਹ ਸਾਡੀ ਮੰਮੀ ਨੇ ਸੈਲਫਾਂ ਬਣਵਾ ਲਈਆਂ ਸੀਗੀਆਂ ਸਮਾਨ ਰੱਖਣ ਨੂੰ। ਤੇ ਨੀਚੇ ਰੱਖੀ ਆਟੇ ਵਾਲੀ ਢੋਲੀ, ਲਸਣ, ਪਿਆਜ਼, ਇਹ ਟੋਕਰੀਆਂ ਰੱਖੀਆਂ ਹੋਈਆਂ ਨੇ। ਤੇ ਜੇ ਨੀਚੇ ਸਾਡੇ ਮੰਮੀ ਨੇ ਪੱਥਰ ਵਗੈਰਾ ਨਹੀਂ ਲਵਾਇਆ, ਨਾ ਚਿਪਸ ਲਵਾਈ ਆ। ਕਹਿੰਦੇ ਵੀ ਪਾਣੀ ਵਗੈਰਾ ਡੁੱਲ ਗਿਆ ਨਾ ਵੀ ਪੈਰ ਪੂਰ ਤਿਲਕ ਜਾਂਦਾ। ਜਿੱਥੇ ਉਹ ਡੋਲੀ ਰੱਖੀ ਹੋਈ ਜੀ, ਪਹਿਲਾਂ ਸਾਡੀ ਉਰੇ ਉਹ ਚਿਮਨੀ ਬਣਾਈ ਹੋਈ ਸੀ, ਜਿਹਨੂੰ ਆਪਾਂ ਅੰਗੀਠੀ ਕਹਿੰਦੇ ਆ, ਤੇ ਉਰੇ ਚੁੱਲ੍ਹਾ ਬਣਿਆ ਹੋਇਆ ਸੀਗਾ। ਤੇ ਇਹਨਾਂ ਨੇ ਫਿਰ ਉਹ ਇੱਥੋਂ ਢਾਹ ਤਾ ਜੀ ਤੇ ਚੁੱਲ੍ਹਾ ਬਾਹਰ ਬਣਾ ਲਿਆ। ਇਹ ਡੋਲੀ ਆ, ਇਹ 'ਚ ਘਿਓ ਵਗੈਰਾ ਦਾ ਨਿੱਕਾ ਮੋਟਾ ਸਮਾਨ ਰੱਖ ਦਿੰਦੇ ਨੇ ਜੀ। ਤੇ ਆਹ ਇੱਧਰਲੀ ਸਾਈਡ ਹੈਗੀ ਸਾਡੀ ਮੰਮੀ ਦੀ ਵੱਡੀ ਰਸੋਈ, ਦੋ ਰਸੋਈਆਂ ਨੇ। ਆਹ ਫਰਿੱਜ ਪਈ ਆ, ਆਪਾਂ ਲਾਈਟ ਔਨ ਕਰਦੇ ਹਾਂ। ਇਹ ਵੱਡੀ ਰਸੋਈ ਆ, ਵਿੱਚ ਹੀ ਉਹ ਅਲਮਾਰੀ ਬਣੀ ਹੋਈ ਆ। ਇਹਦੇ ਵਿੱਚ ਦਾਲਾਂ ਦੂਲਾਂ ਰੱਖੀਆਂ ਹੋਈਆਂ ਨੇ, ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ 'ਚ ਦਾਲਾਂ ਦੂਲਾਂ ਰੱਖੀਆਂ ਹੋਈਆਂ ਨੇ ਡੱਬਿਆਂ 'ਚ ਪਾ ਕੇ। ਨੀਚੇ ਰੱਖਿਆ ਡਿਨਰ ਸੈੱਟ, ਇੱਕ ਆਹ ਦੂਜੀ ਮਧਾਣੀ ਰੱਖੀ ਹੋਈ ਆ ਜਿਹੜੀ ਪਹਿਲਾਂ ਚਾਟੀ ਚਲਾਉਂਦੇ ਸੀ। ਆ ਡੱਬੇ ਪਏ ਨੇ ਜੀ ਦਾਲਾਂ ਵਾਲੇ, ਇੱਕ ਆਹ ਡੱਬਾ ਪਿਆ, ਆਹ ਉੱਪਰ ਵੀ ਸਮਾਨ ਰੱਖਿਆ ਹੋਇਆ। ਇਹ ਤਿੰਨ ਖਾਨੇ ਵਾਲੀ ਅਲਮਾਰੀ ਆ ਜੀ। ਇਹ ਪਹਿਲਾਂ ਸਾਡੀ ਇੱਕ ਬੈਠਕ ਹੁੰਦੀ ਸੀਗੀ ਜੀ, ਉਹਦੇ ਵਿੱਚ ਲੱਗੀ ਹੋਈ ਸੀ ਅਲਮਾਰੀ, ਇਹਨਾਂ ਨੇ ਫਿਰ ਰਸੋਈ ਦੇ ਵਿੱਚ ਲਾ ਲਈ। ਇਸ ਤਰ੍ਹਾਂ ਇਹਦੇ ਵਿੱਚ ਕਾਫੀ ਸਮਾਨ ਰੱਖਿਆ ਜਾਂਦਾ। ਇੱਕ ਆਹ ਹੈਗੀ ਅਲਮਾਰੀ ਨਾਲ, ਇਹਦੇ ਵਿੱਚ ਕੱਚ ਦੇ ਭਾਂਡੇ ਭੁੰਡੇ ਰੱਖੇ ਹੋਏ ਨੇ। ਆਹ ਵੀ ਸਾਡੇ ਮੰਮੀ ਨੇ ਸੈਲਫਾਂ ਬਣਵਾਈਆਂ ਸੀ ਮਿਸਤਰੀ ਨੂੰ ਕਹਿ ਕੇ, ਤੇ ਭਾਂਡੇ ਰੱਖੇ ਹੋਏ ਨੇ ਉੱਪਰ। ਇਹਦੇ ਵਿੱਚ ਵੀ ਇੱਥੇ ਜੀ ਉਰੇ ਗੈਸ ਰੱਖਣ ਨੂੰ ਜਗ੍ਹਾ ਬਣੀ ਹੋਈ ਆ, ਪਰ ਇਹਨਾਂ ਨੇ ਗੈਸ ਇੱਥੇ ਨਹੀਂ ਰੱਖਿਆ ਹੋਇਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਆਹ ਆਪਣੇ ਤੁਸਕ ਦੇ ਵਿੱਚ ਰੱਖੀ ਹੋਈ ਆ ਭਾਜੀ ਜੀ, ਵਿਆਹ ਆਇਆ ਸੀ ਆਪਾਂ ਨੂੰ, ਇਹਦੇ ਵਿੱਚ ਪਾ ਕੇ ਰੱਖ ਲਈ। ਤੇ ਆਹ ਥਾਲ ਦੇ ਵਿੱਚ ਨੀਚੇ ਪਾਣੀ ਪਾ ਕੇ ਉਹ ਰੱਖਤਾ ਸੀ ਸੁਨਹਿਰਾ, ਤੇ ਉਹ ਫਿਰ ਕੀੜੀਆਂ ਵਗੈਰਾ ਨਹੀਂ ਚੜ੍ਹਦੀਆਂ। ਇੱਕ ਆਹ ਟੋਕਰੀ ਪਈ ਆ ਜੀ, ਇਹ 'ਚ ਵੀ ਡੱਬੇ ਡੁੱਬੇ ਪਏ ਨੇ, ਜਿਵੇਂ ਕਾਲੀਆਂ ਮਿਰਚਾਂ, ਕਿਸੇ 'ਚ ਮਲੱਠੀ, ਨਿੱਕਾ ਮੋਟਾ ਜਿਹਾ ਸਮਾਨ ਪਿਆ। ਆਹ ਮਿਕਸੀ ਪਈ ਆ ਜੀ। ਤੇ ਹਜੇ ਵੈਸੇ ਸੈਟਿੰਗ ਜੀ ਨਹੀਂ ਕੀਤੀ, ਸਵੇਰ ਦਾ ਟਾਈਮ ਆ, ਹਜੇ ਖਲਾਰਾ ਜਿਹਾ ਪਿਆ ਹੋਇਆ। ਇਹ ਸਾਡੀ ਮੰਮੀ ਨੇ ਮਿਸਤਰੀ ਨੂੰ ਕਹਿ ਕੇ ਸਪੈਸ਼ਲ ਬਣਾਈਆਂ ਸੀ ਕਾਂਸਾਂ, ਕਹਿੰਦੇ ਵੀ ਮੈਨੂੰ ਤਾਂ ਕਾਂਸਾਂ ਵਧੀਆ ਲੱਗਦੀਆਂ ਨੇ, ਬਣਾਓ ਜ਼ਰੂਰ। ਤੇ ਉਰੇ ਗੈਸ ਰੱਖ ਰੱਖਿਆ ਨਹੀਂ ਹੈਗਾ। ਆਹ ਨਾਲ ਹੀ ਆਪਣੀ ਹੈਗੀ ਛੋਟੀ ਰਸੋਈ, ਇਹਦੇ ਵਿੱਚ ਆਪਾਂ ਵੀਡੀਓ ਬਣਾਉਣੇ ਹੁੰਦੇ ਆ ਜੀ। ਇੱਧਰ ਹੈਗੀਆਂ ਨਾਲ ਹੀ ਰੂਮਾਂ, ਸਾਡੀ ਮੰਮੀ ਦੀਆਂ ਮਸ਼ੀਨਾਂ ਰੱਖੀਆਂ ਹੋਈਆਂ ਨੇ ਦੋ, ਇੱਕ ਹੈਗੀ ਆਟੋਮੈਟਿਕ, ਇੱਕ ਦੂਜੀ ਆ ਜੀ, ਨਾਲ ਦੋ ਨੇ। ਇਹ ਵੀ ਇੱਕ ਕਮਰਾ ਜਿਹਾ ਬਣਾਇਆ ਹੋਇਆ ਛੋਟਾ ਜਿਹਾ ਖੁੱਲ੍ਹਾ। ਆਹ ਜੀ ਬਾਹਰੋਂ ਗੇਟ ਆ, ਇੱਧਰ ਵੱਡੀ ਰਸੋਈ ਆ, ਆਪਾਂ ਖੜ੍ਹੇ ਆ ਛੋਟੀ। ਦੋ ਰਸੋਈਆਂ ਨੇ ਤਾਂ ਵੀ ਜੀ ਸਮਾਨ ਲੋਟ ਨਹੀਂ ਆਉਂਦਾ। ਤੇ ਆਪਣਾ ਇੱਧਰ ਰਿੜਕੀ ਗਈ ਜੀ ਮਲਾਈ, ਮਧਾਣੀ ਕਰਤੀ ਆਪਾਂ ਨੇ ਬੰਦ।
ਹਾਂਜੀ, ਲਓ ਜੀ, ਮਲਾਈ ਰਿੜਕੀ ਗਈ, ਮੱਖਣ ਆਪਾਂ ਹੁਣ ਕੱਢਾਂਗੇ।
ਆਹ ਜੇ ਹੁਣ ਰੜਕੇ।
ਘੱਟ ਕਰ ਦੋ, ਨਾਲ ਦੀ ਨਾਲ ਤਵਾ ਗਰਮ ਹੋ ਜੂ।
ਤੇਜ਼ ਕਰੂੰ ਤਾਂ ਹੀ ਗਰਮ ਹੋਊ ਛੇਤੀ।
ਕਿਸੇ ਦੇ ਭੋਗ ਪੈਂਦਾ, ਪਾਠ ਹੁੰਦਾ ਬਾਬਾ ਜੀ ਕਰਦੇ। ਸਵੇਰ ਦਾ ਟਾਈਮ ਆ ਜੀ, ਆਪਾਂ ਬਣਾ ਰਹੇ ਹਾਂ ਕਣਕ ਦੇ ਫੁਲਕੇ ਬਣਾ ਰਹੇ ਹਾਂ। ਪੇੜੇ ਕਰਕੇ ਕਰ ਲਾਂਗੇ ਤਿਆਰ। ਲਓ ਜੀ, ਸਾਡੇ ਮੰਮੀ ਬਣਾ ਰਹੇ ਨੇ ਪੇੜੇ।
ਮੂੰਹ ਕੋਲ ਨਹੀਂ ਲਗਾਉਣਾ, ਮੂੰਹ ਮੈਂ ਤੇ ਸਿਰ ਬਾਈ ਖੜੀ। ਵੀ ਤਿਆਰ ਹੋਈ।
ਇਹ ਤਾਂ ਹੈ। ਸਾਜਰੇ ਸਾਜਰੇ ਕਿੱਥੇ ਤਿਆਰ ਹੁੰਦੇ ਆ। ਲਓ ਜੀ, ਆਹ ਸਾਡੀ ਮੰਮੀ ਦਾ ਬੀਜਿਆ ਹੋਇਆ ਸਾਗ ਹਫ਼ਤੇ ਕੁ ਤੱਕ ਹੋ ਜੂ ਤੋੜਨੇ ਵਾਲਾ। ਇੱਧਰ ਥੋੜਾ ਜਿਹਾ ਛੋਟਾ ਹੈਗੇ ਜੀ ਦੇਗੀ ਮਿਰਚ ਦਾ ਬੂਟਾ, ਮਿਰਚਾਂ ਅਸੀਂ ਤੋੜ ਲਈਆਂ ਸਵੇਰੇ। ਆਹ ਸਾਗ ਥੋੜਾ ਜਿਹਾ ਇਹਨਾਂ ਨੇ ਲੇਟ ਬੀਜਿਆ, ਕਹਿੰਦੇ ਫਿਰ ਇਕੱਠਾ ਹੀ ਹੋ ਜਾਂਦਾ ਸਾਰਾ। ਇਹ ਹਜੇ ਛੋਟਾ ਛੋਟਾ ਨਿਕਲਦਾ ਥੋੜਾ ਜਿਹਾ। ਇੱਧਰ ਜੀ ਸੰਤਰੇ ਲੱਗੇ ਹੋਏ ਨੇ, ਚਿੜੀਆਂ ਬਹੁਤ ਫਿਰਦੀਆਂ ਨੇ, ਉਹ ਬਹਿ ਜਾਂਦੀਆਂ ਨੇ ਉੱਪਰ। ਹੋ ਜੂਗਾ ਜੀ ਹਫ਼ਤੇ ਦਸ ਦਿਨ ਤੱਕ ਤੋੜਨ ਲਈ ਤਿਆਰ। ਪਹਿਲਾਂ ਪੱਤਾ ਪੱਤਾ ਜਿਹਾ ਤੋੜ ਕੇ ਧਰ ਲਾਂਗੇ, ਜਾਨੂੰ ਫਿਰ ਹੋਰ ਵੱਡਾ ਹੋ ਜੂਗਾ ਜੀ।